ਪਾਤੜਾਂ ਦੇ ਪਿੰਡ ਕੁਲਵਾਣਾ ਦੇ ਵਿੱਚ ਇੱਕ ਨੌਜਵਾਨ ਦੀ ਡੈੱਡ ਬੋਡੀ ਖੇਤਾਂ 'ਚ ਮਿਲੀ ਸੀ। ਉਸ ਮਾਮਲੇ ਦੇ ਵਿੱਚ ਪਹਿਲਾਂ ਪੁਲਿਸ ਵੱਲੋਂ, ਘੱਗਾ ਪੁਲਿਸ ਵੱਲੋਂ ਨਾਮਾਲੂਮ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ, ਲੇਕਿਨ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਪੁਲਿਸ ਨੇ ਕੀਤੀ, ਫੋਨ ਟਰੇਸ ਕੀਤੇ, ਜਿਸ ਦੇ ਵਿੱਚ ਜਿਹੜੇ ਦੋ ਦੋਸਤ ਸੀ ਆਪਸ, ਜਿਹੜੇ ਮ੍ਰਿਤਕ ਹੈ ਗੁਰਵਿੰਦਰ ਸਿੰਘ, ਉਸਕਾ ਇੱਕ ਦੋਸਤ ਹੋਰ ਸੀ ਪਿੰਡ ਦੇ ਵਿੱਚ ਹੀ। ਗੁਰਵਿੰਦਰ ਸਿੰਘ ਦੇ ਆਪਣੇ ਦੋਸਤ ਕੀ ਪਤਨੀ ਨਾਲ ਨਾਜਾਇਜ਼ ਸੰਬੰਧ ਬਣ ਗਏ, ਜਿਸ ਦੇ ਕਰਕੇ ਉਸਨੇ ਉਸ ਨੂੰ ਦੇਖ ਲਿਆ ਤੇ ਉਸਨੇ ਉਸ ਦਾ ਸਾਰਾ ਇਹ ਮਾਮਲਾ ਉਹਨੇ ਖਤਮ ਕਰ ਦਿੱਤਾ ਆਪਣੇ ਇੱਕ ਸਾਥੀ ਨਾਲ ਮਿਲ ਕੇ, ਔਰ ਉਸ ਨੂੰ ਮਾਰ ਕੇ ਉੱਥੇ ਰਜਵਾਹੇ ਦੇ ਖੇਤਾਂ, ਝੋਨੇ ਦੇ ਖੇਤਾਂ 'ਚ ਗੇਰਤਾ। ਇਸ ਮਾਮਲੇ ਦੇ ਵਿੱਚ ਘੱਗਾ ਪੁਲਿਸ ਵੱਲੋਂ ਦੋ ਕਥਿਤ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਉਹਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ, ਨਾਮਜ਼ਦ ਕੀਤੇ ਗਏ ਹਨ। ਇਸ ਦੇ ਬਾਰੇ ਜਾਣਕਾਰੀ ਡੀਐਸਪੀ ਪਾਤੜਾਂ ਇੰਦਰਪਾਲ ਸਿੰਘ ਚੌਹਾਨ ਵੱਲੋਂ ਦਿੱਤੀ ਗਈ ਅਤੇ ਉਹਨਾਂ ਨੇ ਇਹ ਵੀ ਦੱਸਿਆ ਵੀ ਜੇ ਇਸ ਦੇ ਵਿੱਚ ਹੋਰ ਵੀ ਕੋਈ ਕਿਸੇ ਕੀ ਸ਼ਮੂਲੀਅਤ ਹੋਈ ਤਾਂ ਉਸ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ, ਲੇਕਿਨ ਪਹਿਲਾਂ ਇਹ ਅੰਧਾ ਕਤਲ ਸੀ, ਇਸ ਨੂੰ ਪੁਲਿਸ ਨੇ ਟਰੇਸ ਕਰ ਲਿਆ ਹੈ।
ਸ਼੍ਰੀਮਾਨ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਜੀ, ਐਸਪੀਡੀ ਗੁਰਬੰਸ ਸਿੰਘ ਬੈਂਸ ਜੀ ਤੇ ਐਸਪੀ ਹੈੱਡਕੁਆਟਰ ਸ਼੍ਰੀ ਵੈਭਵ ਚੌਧਰੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਮਿਤੀ ਬਾਰਾਂ ਅੱਠ ਨੂੰ ਇੱਕ ਸਾਨੂੰ ਡੈੱਡ ਬੋਡੀ ਮਿਲੀ ਸੀਗੀ, ਜਿਸ ਦੇ ਆਧਾਰ ਤੇ ਅਸੀਂ F I R number eighty three ਬਾਰਾਂ ਅੱਠ ਪੱਚੀ ਅੰਡਰ ਸੈਕਸ਼ਨ ਇੱਕ ਸੌ ਦੋ ਅਬਲੀਕ ਤਿੰਨ, ਤਿੰਨ ਅਬਲੀਕ ਪੰਜ ਬੀ ਐਨ ਐਸ ਥਾਣਾ ਘੱਗਾ ਦਰਜ ਰਜਿਸਟਰ ਕਰ ਲਈ ਸੀ, ਜੋ ਕਿ ਅਨਨੋਨ ਵਿਅਕਤੀਆਂ ਦੇ ਖਿਲਾਫ ਜਿਹੜੀ ਹੈ ਦਰਜ ਕੀਤੀ ਸੀ। ਉਸ ਤੋਂ ਬਾਅਦ ਮੁਕੱਦਮੇ ਦੀ ਪੜਤਾਲ ਕੀਤੀ, ਸੀਨੀਅਰ ਅਫਸਰਾਂ ਦਾ ਹੁ- ਹੁਕਮ ਲਿਆ, ਉਹਨਾਂ ਦੇ ਹੁਕਮਾਂ ਤਹਿਤ ਚੱਲਦੇ ਹੋਏ ਅਸੀਂ ਤਫਤੀਸ਼ ਕੀਤੀ, ਜਿਸ ਦੇ ਨਾਲ ਸਾਨੂੰ ਦੋ ਵਿਅਕਤੀਆਂ ਦਾ ਪਤਾ ਲੱਗਿਆ ਵੀ ਇਹਨਾਂ ਦੋਨਾਂ ਵਿਅਕਤੀਆਂ ਨੇ ਇਹਦਾ murder ਕੀਤਾ ਹੈ, ਜਿਸ ਦਾ ਨਾਮ ਸੀ ਗੁਰਜੀਤ ਸਿੰਘ ਅਤੇ ਦੂਸਰੇ ਵਿਅਕਤੀ ਦਾ ਨਾਮ ਸੀ ਜਸ਼ਨਪ੍ਰੀਤ ਸਿੰਘ ਉਰਫ ਜਸ਼ਨ। ਇਹਨਾਂ ਦਾ ਜਿਹੜਾ ਆਪਸੀ ਰੰਜਿਸ਼ ਸੀ ਉਹ ਇਹ ਸੀ ਵੀ ਜਿਹੜਾ ਮ੍ਰਿਤਕ ਸੀ ਉਸ ਦਾ ਗੁਰਜੀਤ ਸਿੰਘ ਦੀ ਪਤਨੀ ਨਾਲ ਨਜਾਇਜ਼ ਸੰਬੰਧ ਹੋ ਗਏ ਸੀ, ਜਿਸ ਕਰਕੇ ਗੁਰਜੀਤ ਸਿੰਘ ਨੇ ਆਪਣੇ ਦੋਸਤ ਨਾਲ ਮਿਲ ਕੇ ਇਸ ਦਾ ਕਤਲ ਕਰ ਦਿੱਤਾ ਹੈ। ਇਸ ਤੋਂ ਇਲਾਵਾ ਵੀ ਜੇਕਰ ਕੋਈ ਹੋਰ ਦੋਸ਼ੀ ਇਹਦੇ ਵਿੱਚ ਸਾਨੂੰ ਤਫਤੀਸ਼ ਦੌਰਾਨ ਆਏਗਾ ਤਾਂ ਅਸੀਂ ਉਹਨੂੰ ਵੀ ਨਾਮਜ਼ਦ ਕਰਾਂਗੇ।
ਦੋਨੋਂ ਗ੍ਰਿਫਤਾਰ ਕਰ ਲਏ ਜੀ?
ਹਾਂਜੀ,
ਦੋਨੋਂ ਬੰਦੇ ਮੁਲਜ਼ਮ ਗ੍ਰਿਫਤਾਰ ਹੋ ਗਏ?
ਇਹ ਦੋਨੋਂ ਵਿਅਕਤੀ ਅਸੀਂ ਗ੍ਰਿਫਤਾਰ ਕਰ ਲਏ ਨੇ।
ਸਰ, ਇਹ ਕਿੰਨੇ ਕੁ ਸਮੇਂ ਤੋਂ ਚੱਲਦਾ ਸੀ? ਕੋਈ ਇਹਨਾਂ ਦੀ ਪਹਿਲਾਂ ਕੋਈ ਸ਼ਾਮਿਲ ਕੋਈ?
ਇਹਨਾਂ ਦਾ ਲਗਭਗ ਇੱਕ ਸਾਲ ਤੋਂ ਇਹ ਜਿਹੜੀ ਉਹਨਾਂ ਦਾ ਲੇਡੀ ਤੇ ਦਾ ਚੱਲਦਾ ਆ ਰਿਹਾ ਸੀਗਾ, ਪਰ ਹੁਣ ਕੁਝ ਸਮੇਂ ਤੋਂ ਜਿਹੜਾ ਉਸਦੇ ਹਸਬੈਂਡ ਨੂੰ ਇਸ ਬਾਰੇ ਪਤਾ ਲੱਗ ਗਿਆ ਸੀ। ਤਫਤੀਸ਼ ਇਹਦੀ ਚੱਲ ਰਹੀ ਹੈ, ਜੇਕਰ ਹੋਰ ਕਿਸੇ ਦਾ ਵੀ ਕੁਝ ਵੀ ਹੱਥ ਹੋਊਗਾ ਤਾਂ ਅਸੀਂ ਉਹਨੂੰ ਮੁਕੱਦਮੇ ਦੇ ਵਿੱਚ ਨਾਮਜ਼ਦ ਕਰਾਂਗੇ।
ਇਹ ਜਿਹੜੇ ਦੋਨੋਂ
ਕਾਲ ਡਿਟੇਲ ਤੋਂ ਹੀ ਅਸੀਂ ਇਹਨਾਂ ਨੂੰ ਜਿਹੜਾ ਟਰੇਸ ਕੀਤਾ। ਉਸ ਦੀ ਵਾਈਫ ਦੀ ਜਿਹੜੀ ਆ ਉਸਦੇ ਨਾਲ ਦੂਸਰੇ ਵਿਅਕ- ਮ੍ਰਿਤਕ ਨਾਲ ਕਾਲ ਤੇ ਫੋਨ ਤੇ ਗੱਲਬਾਤ ਹੁੰਦੀ ਸੀ, ਜਿਸ ਤੋਂ ਅਸੀਂ ਸ਼ੱਕ ਦੇ ਆਧਾਰ ਤੇ ਇਹ ਸ਼ੁਰੂ ਕੀਤਾ ਸੀਗਾ ਤੇ ਇਹਨੂੰ ਨਿਪੇੜੇ ਚਾੜਿਆ। ਲੇਡੀ ਦਾ ਕੋਈ ਸਿੱਧਾ ਰੋਲ ਨਹੀਂ ਹੈ ਜੀ, ਲੇਡੀਜ਼ ਦੀ ਸਿਰਫ ਉਹਦੇ ਨਾਲ ਫਰੈਂਡਸ਼ਿਪ ਸੀਗੀ। ਇਹ ਇੱਕੋ ਪਿੰਡ ਦੀ ਹੈ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.